ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ 'ਚ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਕਲੈਕਸ਼ਨ ਬਹੁਤ ਜ਼ਿਆਦਾ ਸੋਹਣੀ ਰਹੇਗੀ। ਆ ਜਿਹੜੀਆਂ ਭੈਣਾਂ ਨੇ ਪਿਛਲੇ ਵਲੌਗ ਦੇਖੇ ਨੇ, ਤੁਸੀਂ ਦੇਖਿਆ ਹੋਣਾ ਵਲੌਗ 'ਚ ਵੀ ਮੈਂ ਫੁਲਕਾਰੀ ਸੂਟ ਵੇਅਰ ਕੀਤਾ ਸੀ ਤੇ ਸਾਰੇ ਉਹ ਸੂਟ ਬਾਰੇ ਪੁੱਛ ਰਹੇ ਸੀ ਕਿ ਸਾਨੂੰ ਉਸ ਸੂਟ ਬਾਰੇ ਡਿਟੇਲ ਦੇ ਵਿੱਚ ਦੱਸੋ। ਤੇ ਆਪਾਂ ਤੁਹਾਡੇ ਨਾਲ ਅੱਜ ਉਹ ਸੂਟ ਵੀ ਸ਼ੇਅਰ ਕਰਦੇ ਹਾਂ ਨਾ, ਤੇ ਆਪਾਂ ਕਿਸ ਫੈਬਰਿਕ ਦੇ ਉੱਪਰ ਬਣਾਇਆ, ਕੀ ਵਰਕ ਰਹੇਗਾ ਉਹਦਾ, ਹਨਾ, ਤੇ ਤੁਹਾਡਾ ਸਾਰਾ ਆਪਾਂ ਵੀਡੀਓ ਦੇ ਵਿੱਚ ਦੱਸਾਂਗੇ। ਤੇ ਹਾਂ, ਇੱਕ ਗੱਲ ਹੋਰ, ਜਿਹੜੀਆਂ ਭੈਣਾਂ ਵੀਡੀਓ ਸਕਿਪ ਕਰਕੇ ਦੇਖ ਲੈਂਦੀਆਂ, ਭੈਣੋ ਤੁਹਾਨੂੰ ਰਿਕੁਐਸਟ ਹੈ ਕਿ ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਆ ਕਰੋ। ਸਾਰਾ ਕੁਝ ਵੀਡੀਓ ਦੇ ਵਿੱਚ ਦੱਸਿਆ ਹੁੰਦਾ। ਵੀਡੀਓ ਇਸੇ ਕਰਕੇ ਹੀ ਬਣਾਈ ਦੀ ਕਿ ਤੁਹਾਡੇ ਜਿਹੜੇ ਸਵਾਲ ਨੇ ਉਹਨਾਂ ਦੇ ਜਵਾਬ ਆਪਾਂ ਵੀਡੀਓ ਦੇ ਵਿੱਚ ਦੇ ਸਕੀਏ, ਠੀਕ ਹੈ ਜੀ। ਕੱਲ ਵੀ ਮੈਸੇਜ ਆ ਰਹੇ ਸੀ ਕਿ ਅਮਨ ਤੁਸੀਂ ਪ੍ਰਿੰਟ ਸੂਟ ਦਿਖਾਤੇ ਬਟ ਫੈਬਰਿਕ ਬਾਰੇ ਨਹੀਂ ਦੱਸਿਆ। ਦੇਖੋ ਜੀ, ਮੈਂ ਕੋਈ ਵੀ ਵੀਡੀਓ ਸ਼ੂਟ ਕਰਦੀ ਹਾਂ, ਚਾਹੇ ਉਹ ਪ੍ਰਿੰਟ ਸੂਟਾਂ ਦੀ ਹੋਵੇ, ਚਾਹੇ ਉਹ ਹੈਂਡ ਵਰਕ ਦੀ ਹੋਵੇ ਜਾਂ ਉਹ ਮਸ਼ੀਨ ਵਰਕ ਦੀ ਹੋਵੇ, ਮੈਂ ਫੈਬਰਿਕ ਵਰਕ ਬਾਰੇ ਸਾਰਾ ਤੁਹਾਨੂੰ ਵੀਡੀਓ ਦੇ ਵਿੱਚ ਐਕਸਪਲੇਨ ਕਰਦੀ ਹਾਂ, ਠੀਕ ਹੈ ਜੀ। ਤੇ ਤੁਸੀਂ ਵੀਡੀਓ ਸਕਿਪ ਕਰ ਦਿੰਦੇ ਹੋ, ਤੁਸੀਂ ਪ੍ਰਿੰਟ ਦੇਖ ਲੈਂਦੇ ਹੋ ਜਾਂ ਡਿਜ਼ਾਈਨ ਦੇਖ ਲੈਂਦੇ ਹੋ, ਫੈਬਰਿਕ ਜਿਹੜਾ ਤੁਸੀਂ ਉਹਦੇ ਬਾਰੇ ਤੁਸੀਂ ਸੁਣਦੇ ਨਹੀਂ ਹੈਗੇ। ਤੇ ਪਲੀਜ਼ ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਆ ਕਰੋ। ਸਿਰਫ 15-20 ਮਿੰਟਾਂ ਦੀ, ਮੈਨੂੰ ਲੱਗਦਾ 15 ਮਿੰਟਾਂ ਦੀ ਜਾਂ ਕੋਈ 10 ਜਾਂ 12 ਮਿੰਟਾਂ ਦੀ ਵੀਡੀਓ ਹੁੰਦੀ ਹੈ, ਇਸ ਤੋਂ ਜ਼ਿਆਦਾ ਲੰਬੀ ਵੀਡੀਓ ਆਪਾਂ ਨਹੀਂ ਬਣਾਉਂਦੇ ਹੈਗੇ। ਕਈ ਵਾਰ ਸੂਟ ਜ਼ਿਆਦਾ ਹੁੰਦੇ ਨੇ ਹਨਾ, ਤੇ ਕੁਝ ਜ਼ਿਆਦਾ ਗੱਲਾਂ ਹੁੰਦੀਆਂ ਦੱਸਣ ਵਾਸਤੇ, ਇਸ ਕਰਕੇ ਆਪਾਂ ਵੀਡੀਓ ਜਿਹੜੀ ਲੰਬੀ ਕਰ ਦਿੰਦੇ ਆ। ਤੇ ਲਓ ਜੀ, ਤੁਹਾਡਾ ਜ਼ਿਆਦਾ ਟਾਈਮ ਆਪਾਂ ਨਾ ਖਰਾਬ ਕਰਦੇ ਹੋਏ ਤੁਹਾਨੂੰ ਦਿਖਾਉਂਦੇ ਆ ਅੱਜ ਦੀ ਕਲੈਕਸ਼ਨ ਦਾ ਪਹਿਲਾ ਸੂਟ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜੀ ਇਹ, ਮੈਨੂੰ ਵੀ ਪਸੰਦ ਸੀ ਤੇ ਮੇਰੀਆਂ ਸਾਰੀਆਂ ਭੈਣਾਂ ਨੂੰ ਵੀ ਇਹ ਸੂਟ ਪਸੰਦ ਆਇਆ, ਠੀਕ ਹੈ ਜੀ। ਤੇ ਇਹ ਆਪਾਂ ਬਣਾਇਆ ਹੋਇਆ ਜੀ ਫੁਲਕਾਰੀ ਤੇ, ਤੇ ਵਿੱਚ ਕੰਮ ਰਹੇਗਾ ਜੀ ਦਬਕੇ ਦਾ, ਇਸ ਤਰ੍ਹਾਂ ਦਾ ਨੈਕ ਰਹੇਗਾ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਲੱਗਦਾ। ਤੇ ਹੋ ਸਕਿਆ ਤਾਂ ਮੈਂ ਆਪਣੀ ਫੋਟੋ ਵੀ ਨਾਲ ਤੁਹਾਨੂੰ ਇੱਥੇ ਦੇ ਦਾਂਗੀ, ਠੀਕ ਹੈ ਜੀ। ਤੇ ਇਸ ਤਰ੍ਹਾਂ ਦੀਆਂ ਬਾਹਾਂ ਦੇ ਉੱਪਰ ਕੰਮ ਹੈ। ਇਹ ਸਾਰਾ ਮਸ਼ੀਨ ਦੇ ਵਿੱਚ ਬਣਿਆ ਹੋਇਆ ਜੀ, ਬਹੁਤ ਹੀ ਪਿਆਰਾ ਹੈ। ਤੁਸੀਂ ਦੇਖੋ ਬਾਹਾਂ ਦੇ ਉੱਪਰ ਹੈਵੀ ਕੰਮ ਹੈ, ਨੈਕ ਬਹੁਤ ਸੋਹਣਾ ਬਣਿਆ ਹੋਇਆ ਔਰ ਫੈਬਰਿਕ ਇਹਦਾ ਰਹੇਗਾ ਜੀ ਸੈਮੀ ਕਰੇਪ। ਬਹੁਤ ਸੋਹਣੀ ਫਿਟਿੰਗ ਆਉਂਦੀ ਹੈ ਜੀ ਸੈਮੀ ਕਰੇਪ ਦੇ ਉੱਪਰ ਵੀ, ਠੀਕ ਹੈ। ਅਗਰ ਤੁਸੀਂ ਪਿਓਰ ਲਾਈਕ ਕਰਦੇ ਹੋ, ਤੁਸੀਂ ਪਿਓਰ ਤੇ ਬਣਵਾ ਸਕਦੇ ਹੋ। ਇਸ ਤਰ੍ਹਾਂ ਘੇਰੇ ਦੇ ਉੱਪਰ ਕੰਮ ਰਹੇਗਾ ਸਾਰਾ, ਵਿੱਚ ਮਸ਼ੀਨ ਦਾ ਕੰਮ ਔਰ ਬਾਦਲੇ ਦਾ ਕੰਮ ਕੀਤਾ ਗਿਆ ਹੈ। ਤੇ ਤੁਸੀਂ ਦੇਖ ਸਕਦੇ ਹੋ ਕਲਰ ਜਿਹੜੇ ਨੇ ਬਹੁਤ ਸੋਹਣੇ ਆਪਾਂ ਨੇ ਐਡ ਆਨ ਕੀਤੇ ਹੋਏ ਨੇ। ਹਾਂ, ਇੱਥੇ ਮੈਂ ਇੱਕ ਗੱਲ ਕਲੀਅਰ ਕਰ ਦੇਣਾ ਚਾਹੁੰਦੀ ਹਾਂ ਸਾਰੀਆਂ ਭੈਣਾਂ ਨੂੰ, ਤੁਸੀਂ ਕਿਸੇ ਵੀ ਕਲਰ ਦੇ ਉੱਪਰ ਬਣਵਾ ਸਕਦੇ ਹੋ, ਠੀਕ ਹੈ ਜੀ। ਡਿਜ਼ਾਈਨ ਤੁਸੀਂ ਸੇਮ ਅਗਰ ਕਰਵਾਉਣਾ ਚਾਹੁੰਦੇ ਸੇਮ ਵੀ ਕਰਵਾ ਸਕਦੇ ਹੋ। ਅਗਰ ਡਿਜ਼ਾਈਨ ਚੇਂਜ ਕਰਾਉਣਾ ਚਾਹੁੰਦੇ ਤੁਸੀਂ, ਜਿੱਦਾਂ ਜਾਗੋ ਤੇ ਸੂਟ ਇਹ ਵਾਲਾ ਵੇਅਰ ਕਰ ਸਕਦੇ ਹੋ, ਬਹੁਤ ਹੀ ਸੋਹਣਾ ਲੱਗਦਾ ਜੀ। ਤੁਸੀਂ ਦੇਖਿਆ ਹੋਣਾ ਮੇਰੇ ਜਿਹੜੀਆਂ ਭੈਣਾਂ ਵਲੌਗ ਵਾਲਾ ਚੈਨਲ ਸਾਡਾ ਦੇਖਦੀਆਂ ਨੇ ਪਾਇਆ ਹੋਇਆ, ਤੇ ਮੈਂ ਪਾਇਆ ਸੀ ਸੂਟ ਜਾਗੋ ਵਾਲੇ ਦਿਨ, ਬਹੁਤ ਸੋਹਣਾ ਬਣਿਆ ਹੋਇਆ ਸੀ। ਤੇ ਇਸ ਤਰ੍ਹਾਂ ਇਹਦੀ ਸਲਵਾਰ ਦੇ ਉੱਪਰ ਵਰਕ ਰਹੇਗਾ, ਇਸ ਤਰ੍ਹਾਂ ਸਲਵਾਰ ਦੇ ਉੱਪਰ ਵੀ ਕਾਫੀ ਵਰਕ ਹੈ, ਤੁਸੀਂ ਦੇਖ ਸਕਦੇ ਹੋ। ਸਟ੍ਰੇਟ ਸਲਵਾਰ ਰਹੇਗੀ ਜੀ, ਇਹ ਕੁੰਦਿਆਂ ਦੀ ਸਲਵਾਰ ਹੈ ਜਿਹਨੂੰ ਆਪਾਂ ਕਹਿ ਦਿੰਦੇ ਆ, ਠੀਕ ਹੈ। ਸਲਵਾਰ ਦੇ ਉੱਪਰ ਵਰਕ। ਤੇ ਹੁਣ ਇਹ ਵੀਡੀਓ ਮਾੜੀ ਜਿਹੀ ਭੈਣੋ ਇੱਥੋਂ ਧਿਆਨ ਨਾਲ ਸੁਣ ਲਿਓ। ਇਸ ਦੇ ਨਾਲ ਜਿਹੜਾ ਦੁਪੱਟਾ ਏ ਉਹ ਮੈਂ ਨਹੀਂ ਬਣਾਇਆ ਸੀ, ਕਿਉਂਕਿ ਮੈਂ ਇਹਦੇ ਨਾਲ ਜਿਹੜੀ ਸੀ ਫੁਲਕਾਰੀ ਲਈ ਸੀ, ਉਹ ਫੁਲਕਾਰੀ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ।
ਤੇ ਇਹ ਜਿਹੜੀ ਫੁਲਕਾਰੀ ਹੈ, ਇਹ ਬਿਲਕੁਲ ਫੁੱਲ ਪਿਓਰ ਚਨੌਨ ਦੇ ਉੱਪਰ ਬਣੀ ਹੋਈ ਹੈ ਜੀ। ਦੇਖੋ, ਪਹਿਲਾਂ ਤਾਂ ਫੁਲਕਾਰੀ ਦਾ ਤੁਸੀਂ ਫਲੇਅਰ ਦੇਖ ਸਕਦੇ ਹੋ, ਬਹੁਤ ਖੁੱਲੀ ਡੁੱਲੀ ਫੁਲਕਾਰੀ ਹੈ ਔਰ ਉੱਪਰ ਕੰਮ ਚੈੱਕ ਕਰ ਸਕਦੇ ਹੋ, ਬਹੁਤ ਸਾਰਾ ਕੰਮ ਕੀਤਾ ਗਿਆ, ਹੈਵੀ ਕੰਮ ਕੀਤਾ ਹੋਇਆ। ਤੁਸੀਂ ਦੇਖੋ, ਕਲਰ ਬਹੁਤ ਸੋਹਣਾ, ਮਜ਼ੰਟਾ ਕਲਰ ਹੈ ਜੀ। ਤੇ ਇਹ ਸੂਟ ਦੇ ਨਾਲ ਬਿਲਕੁਲ ਐ ਜੱਚ ਰਹੀ ਸੀ ਪੂਰੀ ਇਹ, ਠੀਕ ਹੈ। ਤੁਸੀਂ ਅਗਰ ਇਸੇ ਫੁਲਕਾਰੀ ਨਾਲ ਹੀ ਸੂਟ ਲੈਣਾ ਹੈ ਹਨਾ, ਤਾਂ ਇਹ ਫੁਲਕਾਰੀ ਦਾ ਪ੍ਰਾਈਸ ਅਲੱਗ ਰਹੇਗਾ। ਸੂਟ ਦਾ ਜਿਹੜਾ ਪ੍ਰਾਈਸ ਹੈ, ਉਹ ਮੈਂ ਵਿਦ ਸਟਿਚਿੰਗ ਸੂਟ ਦੇ ਸ਼ੋਅ ਕਰ ਦੂੰਗੀ ਉੱਪਰ, ਔਰ ਅਗਰ ਜਿਹੜਾ ਤੁਸੀਂ ਫੁਲਕਾਰੀ ਲੈਣਾ ਚਾਹੁੰਦੇ ਹੋ ਤਾਂ ਫੁਲਕਾਰੀ ਦਾ ਪ੍ਰਾਈਸ ਜਿਹੜਾ ਅਲੱਗ ਤੋਂ ਰਹੇਗਾ ਜੀ। ਇਹ ਬਹੁਤ ਸੋਹਣੀ ਫੁਲਕਾਰੀ ਹੈ, ਤੁਸੀਂ ਦੇਖ ਸਕਦੇ ਹੋ ਫਿਨਿਸ਼ਿੰਗ ਪੱਟੀ ਲੱਗੀ ਹੋਈ ਹੈ ਸਾਰੀ ਇਸ ਨੂੰ, ਠੀਕ ਹੈ। ਔਰ ਕੰਮ ਤੁਸੀਂ ਚੈੱਕ ਕਰ ਸਕਦੇ ਹੋ, ਕੰਮ ਬਹੁਤ ਪਿਆਰਾ ਹੋਇਆ ਹੋਇਆ, ਠੀਕ ਹੈ ਜੀ। ਅਗਰ ਤੁਹਾਨੂੰ ਫੁਲਕਾਰੀ ਤੁਹਾਨੂੰ ਲੱਗਦਾ ਕਿ ਨਹੀਂ ਲੈਣੀ ਹੈਗੀ ਜਾਂ ਫੁਲਕਾਰੀ ਮੇਰੇ ਕੋਲ ਹੈਗੀ, ਤੁਸੀਂ ਕੱਲਾ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ, ਕਿਉਂਕਿ ਫੁਲਕਾਰੀਆਂ ਮੈਨੂੰ ਲੱਗਦਾ ਤਕਰੀਬਨ ਸਾਰੀਆਂ ਭੈਣਾਂ ਕੋਲ ਹੁੰਦੀਆਂ ਹੀ ਨੇ। ਤੇ ਇਹਦੇ ਵਿੱਚ ਸਾਰੇ ਕਲਰ ਨੇ, ਯੈਲੋ ਵੀ ਹੈ, ਔਰੰਜ ਵੀ, ਮਜੰਟਾ ਵੀ ਹੈ, ਠੀਕ ਹੈ। ਤੁਸੀਂ ਇਹਦੇ ਨਾਲ ਤਿੰਨ ਚਾਰ ਰੰਗਾਂ ਦੀ, ਯਾਨੀ ਵੀ ਕੋਈ ਵੀ ਕਲਰ ਦੀ ਫੁਲਕਾਰੀ ਤੁਸੀਂ ਇਹਦੇ ਨਾਲ ਆਰਾਮ ਨਾਲ ਤੁਸੀਂ ਕੈਰੀ ਕਰ ਸਕਦੇ ਹੋ, ਠੀਕ ਹੈ ਜੀ। ਫੁਲਕਾਰੀ ਦਾ ਪ੍ਰਾਈਸ ਅਲੱਗ ਰਹੇਗਾ, ਸੂਟ ਦਾ ਪ੍ਰਾਈਸ ਜਿਹੜਾ ਅਲੱਗ ਰਹੇਗਾ, ਠੀਕ ਹੈ। ਸੈਮੀ ਕਰੇਪ ਦੇ ਉੱਪਰ ਆਪਾਂ ਨੇ ਕੀਤਾ ਹੋਇਆ, ਤੁਸੀਂ ਇਸ ਨੂੰ ਸੈਮੀ ਤੇ ਪਿਓਰ ਤੇ ਕਰਵਾ ਸਕਦੇ ਹੋ, ਖਾਦੀ ਸਿਲਕ ਦੇ ਉੱਪਰ ਵੀ ਕਰਵਾ ਸਕਦੇ ਹੋ। ਬਟ ਇਹ ਹੈ ਕਿ ਕਰੇਪ ਦੇ ਉੱਪਰ ਜਿਹੜੀ ਫਿਟਿੰਗ ਬਹੁਤ ਪਿਆਰੀ ਆਂਦੀ ਹੈ। ਹਾਂ, ਇੱਕ ਗੱਲ ਹੋਰ, ਅਗਰ ਤੁਸੀਂ ਫੁਲਕਾਰੀ ਨਹੀਂ ਲਾਈਕ ਕਰਦੇ, ਤੁਸੀਂ ਇਸ ਨੂੰ ਛੱਡ ਸਕਦੇ ਹੋ, ਸਕਿਪ ਕਰ ਦਿਓ, ਠੀਕ ਹੈ ਇਹਨੂੰ। ਤੁਸੀਂ ਇਹਦੇ ਨਾਲ ਸਿੰਪਲ ਦੁਪੱਟਾ ਬਣਾ ਸਕਦੇ ਹੋ, ਠੀਕ ਹੈ। ਦੁਪੱਟੇ ਦੇ ਉੱਪਰ ਤੁਸੀਂ ਕੋਈ ਵੀ ਲੈਸ਼ ਲਗਾ ਸਕਦੇ ਹੋ, ਜਿੱਦਾਂ ਦੁਪੱਟੇ ਤੁਸੀਂ ਫੁੱਲਝੜੀ ਗੋਟਾ ਲਗਾ ਸਕਦੇ ਹੋ, ਕਿਉਂਕਿ ਫੁੱਲਝੜੀ ਜਿਹੜਾ ਗੋਟਾ ਉਹ ਸਾਡੇ ਜਿੱਦਾਂ ਆਪਾਂ ਜਾਗੋ ਦੇ ਸੂਟ ਨਾਲ ਆਪਾਂ ਕਹਿ ਦਈਏ ਕਿ ਬਹੁਤ ਸੋਹਣਾ ਲੱਗਦਾ। ਅਗਰ ਤੁਸੀਂ ਦੁਪੱਟੇ ਤੇ ਗੋਟਾ ਨਹੀਂ ਲਾਈਕ ਕਰਦੇ, ਤੁਸੀਂ ਦੁਪੱਟੇ ਦੇ ਉੱਪਰ ਇਹ ਵਾਲੀ ਜਿਹੜੀ ਵੇਲ ਹੈ ਫੋਰ ਸਾਈਡ, ਇਹ ਬਣਾ ਸਕਦੇ ਹੋ, ਠੀਕ ਹੈ ਜੀ। ਉਹਦੇ ਨਾਲ ਪ੍ਰਾਈਸ ਜਿਹੜੀ ਹੋਰ ਰਹੇਗੀ। ਜਿਵੇਂ ਜਿਵੇਂ ਕੰਮ ਵਧੀ ਜਾਏਗਾ, ਪ੍ਰਾਈਸ ਵਧਦੀ ਰਹੇਗੀ, ਜਿਵੇਂ ਕੰਮ ਘਟਾਓਗੇ ਉਵੇਂ ਪ੍ਰਾਈਸ ਦੀ ਜਿਹੜੀ ਉਹ ਘਟ ਜਾਏਗੀ, ਠੀਕ ਹੈ ਜੀ। ਫੈਬਰਿਕ ਤੁਹਾਨੂੰ ਦੱਸ ਦਿੱਤਾ ਸਾਰਾ, ਮੈਂ ਸੈਮੀ ਕਰੇਪ ਦੇ ਉੱਪਰ ਕੀਤਾ, ਸਾਰਾ ਫੁਲਕਾਰੀ ਦਾ ਸੂਟ ਹੈ, ਬਹੁਤ ਸੋਹਣਾ ਬਣਿਆ ਹੋਇਆ ਜੀ। ਇਹ ਕੰਮ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਸਾਫ ਸੁਥਰਾ ਕੰਮ ਹੈ। ਇੱਕ ਵਾਰੀ ਫਿਰ ਤੋਂ ਚੈੱਕ ਕਰ ਲਓ। ਘੇਰੇ ਤੇ ਕਾਫੀ ਹੈਵੀ ਕੰਮ ਹੈ, ਨੈਕ ਤੇ ਕਾਫੀ ਹੈਵੀ ਕੰਮ ਹੈ, ਬਾਹਾਂ ਦੇ ਉੱਪਰ ਕੰਮ ਹੈ। ਤੇ ਜਿਹੜੀ ਉੱਪਰ ਪ੍ਰਾਈਸ ਸ਼ੋ ਹੋ ਰਹੀ ਹੈ ਜੀ, ਉਹ ਵਿਦ ਸਟਿਚਿੰਗ ਹੋ ਰਹੀ ਹੈ, ਠੀਕ ਹੈ। ਅਗਰ ਤੁਸੀਂ ਬਿਨਾਂ ਸਟਿਚਿੰਗ ਤੋਂ ਬਾਏ ਕਰਨਾ ਚਾਹੁੰਦੇ, ਤੁਸੀਂ ਬਿਨਾਂ ਸਟਿਚਿੰਗ ਤੋਂ ਵੀ ਬਾਏ ਕਰ ਸਕਦੇ ਹੋ। ਲਓ ਜੀ, ਅਗਲਾ ਸੂਟ ਇਹ ਸਾਡਾ ਬਿਨਾਂ ਸਟਿਚਿੰਗ ਤੋਂ ਜਾਣਾ ਸੀ, ਜਿਵੇਂ ਕੁਝ ਭੈਣਾਂ ਅੱਗੇ ਆਪਣੀਆਂ ਭੈਣਾਂ ਨੂੰ ਜਾਂ ਆਪਣੀਆਂ ਫਰੈਂਡ ਨੂੰ ਗਿਫਟ ਕਰਦੀਆਂ ਨੇ, ਤੇ ਉਦਾਂ ਦਾ ਸੂਟ ਇਹ, ਤੇ ਜਿਵੇਂ ਜਾਣਾ ਸੀ ਉਵੇਂ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹਾਂ। ਇਹ ਆਪਾਂ ਕੀਤਾ ਹੋਇਆ ਜੀ ਪਿਓਰ ਸਿਲਕ ਦੇ ਉੱਪਰ ਰੈਡੀ, ਕਾਫੀ ਜ਼ਿਆਦਾ ਇਹ ਵਾਲਾ ਟ੍ਰੈਂਡਿੰਗ 'ਚ ਡਿਜ਼ਾਈਨ। ਲਓ ਜੀ, ਇਸ ਤਰ੍ਹਾਂ ਹੈਵੀ ਨੈਕ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀਆਂ ਵਿੱਚ ਪੀਕੋਕ ਬਣੇ ਹੋਏ ਨੇ, ਮੋਰਨੀਆਂ ਜਿਹਨੂੰ ਆਪਾਂ ਕਹਿ ਦਿੰਦੇ ਆ। ਅੱਜ ਕੱਲ ਮੋਰਨੀਆਂ ਦਾ ਕਾਫੀ ਜ਼ਿਆਦਾ ਟ੍ਰੈਂਡ ਹੈ। ਨੈਕ ਬਹੁਤ ਪਿਆਰਾ ਬਣਿਆ ਹੋਇਆ ਔਰ ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਬੂਟੀ ਰਹੇਗੀ ਇਸ ਤਰ੍ਹਾਂ। ਇਹਦੇ ਘੇਰੇ ਦੇ ਉੱਪਰ ਕੋਈ ਕੰਮ ਨਹੀਂ ਹੈਗਾ, ਠੀਕ ਹੈ ਜੀ। ਘੇਰੇ ਦੇ ਉੱਪਰ ਆਪਾਂ ਕੰਮ ਕਿਉਂ ਨਹੀਂ ਕੀਤਾ, ਉਹ ਵੀ ਤੁਹਾਨੂੰ ਆਪਾਂ ਅੱਗੇ ਜਾ ਕੇ ਦੱਸਾਂਗੇ। ਤੇ ਇਸ ਤਰ੍ਹਾਂ ਰਹਿਣਗੀਆਂ ਆਪਣੀਆਂ ਬਾਹਾਂ, ਇਸ ਤਰ੍ਹਾਂ ਇਹ ਬਾਹਾਂ ਦੇ ਉੱਪਰ ਕੰਮ ਹੈ, ਬਹੁਤ ਸੋਹਣਾ ਬਾਹਾਂ ਦੇ ਉੱਪਰ ਕੰਮ ਹੈ ਜੀ। ਤੇ ਲੋ ਜੀ, ਘੇਰੇ ਦੇ ਉੱਪਰ ਕੰਮ ਆਪਾਂ ਇਸ ਕਰਕੇ ਨਹੀਂ ਕੀਤਾ ਕਿਉਂਕਿ ਆਪਾਂ ਸਲਵਾਰ ਦੇ ਉੱਪਰ ਹੈਵੀ ਜਿਹੜਾ ਕੰਮ ਹੈ ਉਹ ਕੀਤਾ ਹੋਇਆ ਇਸ ਤਰ੍ਹਾਂ।
ਕਿਉਂਕਿ ਅਗਰ ਘੇਰੇ ਦੇ ਉੱਪਰ ਵੀ ਹੈਵੀ ਕੰਮ ਕਰ ਦਿੰਦੇ, ਸਲਵਾਰ ਤੇ ਵੀ ਹੈਵੀ ਕੰਮ, ਉਹ ਕਹਿੰਦੇ ਨੇ ਟੂ ਮੱਚ ਹੋ ਜਾਣਾ ਸੀ। ਇਸ ਕਰਕੇ ਸਲਵਾਰ ਦੇ ਉੱਪਰ ਆਪਾਂ ਨੇ ਬਹੁਤ ਸੋਹਣਾ ਹੈਵੀ ਕੰਮ ਕੀਤਾ ਹੋਇਆ ਔਰ ਨੈਕ ਦੇ ਉੱਪਰ ਹੈਵੀ ਕੰਮ ਹੈ, ਠੀਕ ਹੈ। ਤੁਸੀਂ ਅਗਰ ਘੇਰਾ ਲਾਈਕ ਕਰਦੇ, ਤੁਸੀਂ ਕਰਵਾ ਸਕਦੇ ਹੋ। ਤੇ ਫੈਬਰਿਕ ਇਹਦਾ ਰਹੇਗਾ ਜੀ ਪਿਓਰ ਸਿਲਕ, ਮੈਂ ਤੁਹਾਨੂੰ ਦੱਸ ਦਿੱਤਾ। ਤੇ ਸਟਿਚਿੰਗ ਨਹੀਂ ਹੋਇਆ ਕਿਉਂਕਿ ਇਹ ਭੈਣ ਨੇ ਕਿਸੇ ਭੈਣ ਨੂੰ ਅੱਗੇ ਗਿਫਟ ਕਰਨਾ ਸੀ। ਇਸ ਤਰ੍ਹਾਂ ਰਹੇਗਾ ਨਾਲ ਪਿਓਰ ਕਮਲ ਚਨੌਨ ਦਾ ਦੁਪੱਟਾ। ਇਸ ਨੂੰ ਆਪਾਂ ਪੇਸਟਿੰਗ ਨਹੀਂ ਕੀਤੀ ਹੈਗੀ ਕਿਉਂਕਿ ਇਹ ਗਰਲਿਸ਼ ਲੁੱਕ ਦਾ ਸੂਟ ਬਣਿਆ ਹੋਇਆ, ਇਸ ਕਰਕੇ ਆਪਾਂ ਪੇਸਟਿੰਗ ਜਿਹੜੀ ਨਹੀਂ ਕੀਤੀ ਹੈਗੀ, ਠੀਕ ਹੈ ਜੀ। ਤੁਸੀਂ ਇਸ ਨੂੰ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਸੈਮੀ ਤੇ ਕਰਵਾਉਣਾ, ਸੈਮੀ ਤੇ ਕਰਵਾ ਸਕਦੇ ਹੋ, ਪਿਓਰ ਤੇ ਕਰਵਾਉਣਾ, ਤੁਸੀਂ ਪਿਓਰ ਦੇ ਉੱਪਰ ਵੀ ਕਰਵਾ ਸਕਦੇ ਹੋ। ਇਸ ਤਰ੍ਹਾਂ। ਲਓ ਜੀ, ਇਹ ਸੂਟ ਸਾਡੇ ਕਾਫੀ ਜ਼ਿਆਦਾ ਬਣ ਚੁੱਕੇ ਨੇ ਔਰ ਸੇਮ ਕਲਰ ਦੇ ਉੱਪਰ ਬਣ ਰਹੇ ਸੀ ਤੇ ਅੱਜ ਸੋਚਿਆ ਕਿ ਤੁਹਾਡੇ ਨਾਲ ਸ਼ੇਅਰ ਕਰ ਦਈਏ ਨਾ। ਕਈ ਵਾਰ ਭੈਣਾਂ ਦੇ ਦਿਮਾਗ 'ਚ ਕੋਈ ਚੀਜ਼ ਨਹੀਂ ਆਉਂਦੀ ਹੈਗੀ, ਕੁਝ ਨਵਾਂ ਦੇਖ ਕੇ ਉਹਨਾਂ ਨੂੰ ਪਤਾ ਲੱਗ ਜਾਂਦਾ। ਤੇ ਇਹ ਤੁਸੀਂ ਦੇਖਿਆ ਸੀ ਵੀ ਗਗਨ ਨੇ ਤੀਆਂ ਵਾਲੇ ਫੰਕਸ਼ਨ ਤੇ ਵੀ ਬਣਾਇਆ ਸੀ ਇਹ ਸੂਟ ਤੇ ਬਹੁਤ ਸਾਰਿਆਂ ਨੇ ਲਾਈਕ ਕੀਤਾ। ਨੈਕ ਰਹੇਗਾ ਜੀ ਇਸ ਦਾ ਵੀ ਸ਼ੇਪ ਔਰ ਹੈਵੀ ਬਾਹਾਂ ਬਣੀਆਂ ਹੋਈਆਂ ਨੇ ਇਸ ਤਰ੍ਹਾਂ, ਪੂਰਾ ਬਾਹਾਂ ਦੇ ਉੱਪਰ ਹੈਵੀ ਜਾਲ ਬਣਿਆ ਹੋਇਆ, ਠੀਕ ਹੈ। ਔਰ ਇਸ ਤਰ੍ਹਾਂ ਫਰੰਟ ਤੇ ਬਹੁਤ ਸੋਹਣੀ ਵੇਲ ਬਣੀ ਹੋਈ ਹੈ ਔਰ ਪੂਰੀ ਸ਼ਰਟ ਦੇ ਵਿੱਚ ਛੋਟੀ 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 ਤੁਸੀਂ ਬੂਟੀ ਦੇਖ ਸਕਦੇ ਹੋ। ਬਹੁਤ ਸੋਹਣਾ ਸੂਟ ਹੈ ਜੀ, ਕਲਰ ਬਹੁਤ ਸੋਹਣਾ ਔਰ ਕਲਰ ਕੰਟਰਾਸਟ ਦੀ ਮੈਂ ਗੱਲ ਕਰਾਂ ਤਾਂ ਬਹੁਤ ਪਿਆਰਾ ਕਲਰ ਕੰਟਰਾਸਟ ਬਣਿਆ ਹੋਇਆ ਜੀ। ਇਸ ਤਰ੍ਹਾਂ ਚਾਕ ਤੇ ਕੰਮ ਰਹੇਗਾ, ਘੇਰੇ ਤੇ ਕੰਮ ਰਹੇਗਾ, ਨੈਕ ਤੇ ਕੰਮ ਰਹੇਗਾ, ਹੈਵੀ ਬਾਹਾਂ ਰਹਿਣਗੀਆਂ, ਠੀਕ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਜਿਹਾ ਸੂਟ ਹੈ, ਪਾਰਟੀ ਵੇਅਰ ਸੂਟ ਹੈ ਜੀ। ਐਨੀ ਫੰਕਸ਼ਨ ਦੇ ਉੱਪਰ ਤੁਸੀਂ ਇਸ ਨੂੰ ਵੇਅਰ ਕਰ ਸਕਦੇ ਹੋ। ਅਗਰ ਤੁਸੀਂ ਕਲਰ ਨਹੀਂ ਲਾਈਕ ਕਰਦੇ, ਕਲਰ ਚੇਂਜ ਕਰਵਾ ਸਕਦੇ ਹੋ। ਤੇ ਸਟਿਚਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਿਨਾਂ ਫਿਨਿਸ਼ਿੰਗ ਪੱਟੀ ਤੋਂ ਆਪਾਂ ਸਟਿਚਿੰਗ ਨਹੀਂ ਕਰਦੇ ਹੈਗੇ। ਸਾਨੂੰ ਜਿੱਥੇ ਲੱਗਦਾ ਹੈ ਵੀ ਇਸ ਸੂਟ ਦੇ ਵਿੱਚ ਸਾਨੂੰ ਫਿਨਿਸ਼ਿੰਗ ਪੱਟੀ ਐਡ ਔਨ ਕਰਨੀ ਚਾਹੀਦੀ, ਆਪਾਂ ਜ਼ਰੂਰ ਕਰਦੇ ਹਾਂ, ਠੀਕ ਹੈ। ਇਹਦੇ ਵਿੱਚ ਆਪਾਂ ਕਲਰ ਕੰਟਰਾਸਟ ਮਜੰਟਾ ਰੱਖਿਆ। ਤੁਸੀਂ ਕਹੋਗੇ ਸੂਟ ਦੇ ਵਿੱਚ ਵਰਕ ਦੇ ਵਿੱਚ ਕੋਈ ਕਲਰ ਨਹੀਂ ਹੈਗਾ, ਬਟ ਤੁਸੀਂ ਮਜੰਟਾ ਕਲਰ ਕਿਉਂ ਪਾਇਆ? ਤੇ ਉਹ ਵੀ ਤੁਹਾਨੂੰ ਆਪਾਂ ਦੱਸਦੇ ਹਾਂ ਕਿ ਮਜੰਟਾ ਕਲਰ ਆਪਾਂ ਨੇ ਕਿਉਂ ਐਡ ਕੀਤਾ। ਤੇ ਨਾਲ ਆਪਾਂ ਰੱਖਿਆ ਜੀ ਕਲੀਆਂ ਵਾਲਾ ਸ਼ਰਾਰਾ, ਬਹੁਤ ਸੋਹਣਾ ਜਿਹੜਾ ਸ਼ਰਾਰਾ ਬਣਿਆ ਹੋਇਆ। ਇਸ ਤਰ੍ਹਾਂ ਪੇਸਟਿੰਗ ਆਪਾਂ ਸ਼ਰਾਰੇ ਨੂੰ ਵੀ ਕੀਤੀ ਹੋਈ ਹੈ, ਬਹੁਤ ਸੋਹਣਾ ਲੱਗਦਾ ਹੈ ਸ਼ਰਾਰਾ। ਬਹੁਤ ਵਧੀਆ ਕਲਰ ਹੈ, ਲਾਈਟ ਐਂਡ ਡਾਰਕ the combination ਹੈ। ਹਮੇਸ਼ਾ ਹੀ ਸਾਡੇ ਸੂਟਾਂ ਦੇ ਵਿੱਚ ਲਾਈਟ ਐਂਡ ਡਾਰਕ ਦਾ ਜਿਹੜਾ ਕੰਬੀਨੇਸ਼ਨ ਆਪਾਂ ਰੱਖਦੇ ਹਾਂ ਤੇ ਬਹੁਤ ਪਿਆਰਾ ਲੱਗਦਾ। ਲਓ ਜੀ, ਇਹਦੇ ਨਾਲ ਦੁਪੱਟਾ ਜਿਹੜਾ ਆਪਾਂ ਰੱਖਿਆ ਹੋਇਆ, ਉਹ ਮਜੰਟਾ ਕਲਰ ਦੇ ਵਿੱਚ ਰੱਖਿਆ ਹੋਇਆ। ਇਸ ਤਰ੍ਹਾਂ ਬਨਾਰਸੀ ਬੂਟੀ ਵਾਲਾ ਦੁਪੱਟਾ ਰਹੇਗਾ, ਪਿਓਰ ਚਨੌਨ ਦਾ ਦੁਪੱਟਾ ਹੈ ਜੀ, ਠੀਕ ਹੈ। ਤੁਸੀਂ ਐਜ਼ it ਬਣਾਉਣਾ, ਐਜ਼ it ਵੀ ਬਣਾ ਸਕਦੇ ਹੋ। ਤੁਸੀਂ ਕਲਰ ਕੋਈ ਚੇਂਜ ਕਰਨਾ ਚਾਹੁੰਦੇ, ਤੁਸੀਂ ਚੇਂਜ ਵੀ ਕਰ ਸਕਦੇ ਹੋ, ਠੀਕ ਹੈ ਜੀ। ਤੁਸੀਂ ਆਪੋਜ਼ਿਟ ਵੀ ਕਰ ਸਕਦੇ ਹੋ। ਅਗਰ ਸੂਟ ਦਾ ਕਲਰ ਤੁਸੀਂ ਇਹ ਬਣਾਉਣਾ, ਇਹ ਦੁਪੱਟੇ ਦਾ ਕਰ ਲਓ, ਠੀਕ ਹੈ। ਅਗਰ ਇਦਾਂ ਵੀ ਬਣਾਓਗੇ ਤਾਂ ਬਹੁਤ ਪਿਆਰਾ ਲੱਗੇਗਾ, ਠੀਕ ਹੈ ਜੀ। ਤੇ ਇਹਦਾ ਫੈਬਰਿਕ ਜਿਹੜਾ ਰਹੇਗਾ, ਸਾਟਨ ਸਿਲਕ ਰਹੇਗੀ, ਬਹੁਤ ਸੌਫਟ ਫੈਬਰਿਕ ਹੈ, ਬਹੁਤ ਪਿਆਰਾ ਲੱਗਦਾ ਹੈ ਜੀ। ਸੌਫਟ ਸਿਲਕ ਦੇ ਉੱਪਰ ਜਿਹੜਾ, ਸੌਰੀ, ਸੌਫਟ ਔਰ ਸਿਲਕ ਦੇ ਉੱਪਰ ਜਿਹੜਾ ਆਪਾਂ ਨੇ ਬਣਾਇਆ, ਸਾਟਨ ਸਿਲਕ ਦੇ ਉੱਪਰ, ਬਹੁਤ ਜ਼ਿਆਦਾ ਸੋਹਣਾ ਲੱਗਦਾ ਜੀ। ਅਗਰ ਤੁਸੀਂ ਨਹੀਂ ਲਾਈਕ ਕਰਦੇ ਤਾਂ ਤੁਸੀਂ ਇਸ ਨੂੰ ਕਰੇਪ ਤੇ ਵੀ ਬਣਾ ਸਕਦੇ ਹੋ। ਡਿਜ਼ਾਈਨ ਤੁਹਾਨੂੰ ਮੈਂ ਸਾਰਾ ਦਿਖਾ ਦਿੱਤਾ ਹੈ।
ਤੇ ਆਪਣਾ ਜਿਹੜਾ ਇੰਸਟਾਗ੍ਰਾਮ ਤੇ ਪੇਜ ਬਣਿਆ ਹੋਇਆ ਜੀ, Bhaina De Boutique ਦੇ ਨਾਂ ਤੇ ਬਣਿਆ ਹੋਇਆ। ਕਾਫੀ ਸਾਰੇ ਫੋਨ ਕਾਲ ਵੀ ਆਉਂਦੇ ਨੇ, ਮੈਸੇਜ ਵੀ ਆਉਂਦੇ ਨੇ ਕਿ ਆਪਣਾ ਇੰਸਟਾਗ੍ਰਾਮ ਪੇਜ ਸਾਡੇ ਨਾਲ ਜਰੂਰ ਸ਼ੇਅਰ ਕਰਿਆ ਕਰੋ। ਜਰੂਰ ਜੀ, ਆਪਣਾ ਇੰਸਟਾਗ੍ਰਾਮ ਦਾ ਪੇਜ ਵੀ Bhaina Da Boutique ਹੈ ਤੇ ਉੱਥੇ ਜਾ ਕੇ ਤੁਸੀਂ ਸਾਡੀਆਂ ਸਾਰੀਆਂ ਜਿਹੜੀਆਂ ਰੀਲਸ ਨੇ ਉਹ ਦੇਖ ਸਕਦੇ ਹੋ, ਠੀਕ ਹੈ। ਲਓ ਜੀ, ਸਾਡਾ ਬਹੁਤ ਹੀ ਜ਼ਿਆਦਾ ਟ੍ਰੈਂਡਿੰਗ 'ਚ ਰਹਿਣ ਵਾਲਾ ਡਿਜ਼ਾਈਨ, ਹੁਣ ਤੱਕ ਜਿੰਨੇ ਸੂਟ ਆਪਾਂ ਨੇ ਬਣਾਏ ਨੇ, ਮੈਨੂੰ ਲੱਗਦਾ ਕਿ ਸੇਮ ਕਲਰ ਦੇ ਉੱਪਰ ਹੀ ਬਣਾਏ ਨੇ ਆਪਾਂ। ਇਹ ਕਾਫੀ ਦਿਨਾਂ ਦੇ ਸੂਟ ਰੈਡੀ ਹੋ ਕੇ ਆਏ ਸੀ ਤੇ ਧਿਆਨ ਦੇ ਵਿੱਚ ਨਹੀਂ ਰਿਹਾ ਤੁਹਾਡੇ ਨਾਲ ਸ਼ੇਅਰ ਕਰਨਾ, ਇਸ ਕਰਕੇ ਇਹਨਾਂ ਨੂੰ ਕਾਫੀ ਜ਼ਿਆਦਾ ਵਲ ਪਏ ਹੋਏ ਨੇ ਤੇ ਆਪਾਂ ਪ੍ਰੈਸ ਕਰਕੇ ਭੇਜਾਂਗੇ ਭੈਣਾਂ ਨੂੰ। ਲਓ ਜੀ, ਬਹੁਤ ਸੋਹਣਾ ਨੈਕ, ਠੀਕ ਹੈ। ਸੇਮ ਆਪਾਂ ਤੁਹਾਡੇ ਨਾਲ ਕਾਫੀ ਵਾਰ ਸ਼ੇਅਰ ਕਰ ਚੁੱਕੇ ਹਾਂ, ਠੀਕ ਹੈ। ਤੇ ਇਸ ਤਰ੍ਹਾਂ ਬਾਹਾਂ ਦੇ ਉੱਪਰ ਕਲਰ ਕੰਟਰਾਸਟ ਤੁਸੀਂ ਚੈੱਕ ਕਰੋ, ਬਹੁਤ ਪਿਆਰਾ ਹੈ ਜੀ। ਤੇ ਇਸ ਤਰ੍ਹਾਂ ਰਹੇਗਾ ਜੀ ਇਹਦਾ ਕੰਮ ਘੇਰੇ ਦੇ ਉੱਪਰ, ਠੀਕ ਹੈ। ਘੇਰੇ ਤੋਂ ਲੈ ਕੇ ਹਿੱਪ ਤੱਕ ਆਪਣਾ ਜਿਹੜਾ ਕੰਮ ਜਾਏਗਾ। ਬਹੁਤ ਪਿਆਰਾ ਜਿਹੜਾ ਕਲਰ ਕੰਟਰਾਸਟ ਤੁਸੀਂ ਦੇਖ ਸਕਦੇ ਹੋ, ਮਹਿਰੂਨ ਔਰ ਮਾਊਸ ਕਲਰ ਦਾ ਜਿਹੜਾ ਕੰਟਰਾਸਟ ਹੈ, ਬਹੁਤ ਜ਼ਿਆਦਾ ਸੋਹਣਾ ਲੱਗਦਾ, ਠੀਕ ਹੈ। ਹੈਵੀ ਕੰਮ ਹੈ ਜੀ, ਹੈਵੀ ਸੂਟ ਹੈ। ਇਦਾਂ ਦੇ ਸੂਟ ਤੁਹਾਨੂੰ ਕਿਤੋਂ ਨਹੀਂ ਮਿਲਣਗੇ, ਕੋਈ ਸ਼ਾਪ ਤੋਂ ਨਹੀਂ ਮਿਲਣਗੇ। ਇਹੋ ਜਿਹੇ ਸੂਟ ਜਿਹੜੇ ਹੁੰਦੇ ਨੇ ਬੁਟੀਕ ਤੇ ਹੀ ਬਣਦੇ ਨੇ, ਠੀਕ ਹੈ ਜੀ। ਹਾਂ, ਤੇ ਕੁਝ ਭੈਣਾਂ ਕਹਿ ਦਿੰਦੀਆਂ ਨੇ ਕਿ ਸੂਟਾਂ ਦੇ ਪ੍ਰਾਈਸ ਕਾਫੀ ਜ਼ਿਆਦਾ ਨੇ। ਭੈਣੋ, ਜਿਹੜਾ ਮਿਹਨਤ ਕਰਦਾ ਉਹਨੂੰ ਪਤਾ ਹੁੰਦਾ ਕਿ ਸੂਟਾਂ ਦੀ ਪ੍ਰਾਈਸ ਕੀ ਹੁੰਦੀ ਹੈ, ਠੀਕ ਹੈ ਜੀ। ਹੁਣ ਸਾਨੂੰ ਪਤਾ ਕਈ ਵਾਰ ਭੁੱਖੇ ਭਾਣੇ ਅਸੀਂ ਸਾਰਾ ਦਿਨ ਸਾਡੇ ਬਾਜ਼ਾਰ ਦੇ ਚੱਕਰ ਚਾਰ ਚਾਰ ਪੰਜ ਪੰਜ ਲੱਗ ਜਾਂਦੇ ਨੇ। ਕਈ ਵਾਰ ਤੇ ਇਦਾਂ ਦਾ ਟਾਈਮ ਆਉਂਦਾ ਕਿ ਸਾਰਾ ਸਾਰਾ ਦਿਨ ਹੀ ਸਾਡਾ ਬਾਜ਼ਾਰ ਦੇ ਵਿੱਚ ਘੁੰਮਦਿਆਂ ਫਿਰਦਿਆਂ ਲੰਘ ਜਾਂਦਾ, ਕਿਸੇ ਦਾ ਕੁਛ ਰਹਿ ਗਿਆ, ਕਿਸੇ ਦੇ ਉੱਪਰ ਕੁਛ ਐਡ ਆਨ ਕਰਨਾ। ਕਈ ਵਾਰ ਜਿੱਦਾਂ ਹੁਣ ਇੱਥੇ ਆਪਾਂ ਕਲਰ ਸਾਡੇ ਆਪਣੇ ਵਰਕਰਾਂ ਨੇ ਐਡ ਕਰਤਾ ਤਾਂ ਉਹਦੇ ਨਾਲ ਦਾ ਸਾਨੂੰ ਫੈਬਰਿਕ ਨਹੀਂ ਮਿਲਦਾ, ਸਾਨੂੰ ਡਾਈ ਕਰਵਾਉਣਾ ਪੈਂਦਾ। ਇਹ ਬਹੁਤ ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੇ ਸਾਡੇ ਸੂਟ ਨੂੰ ਸੋਹਣਾ ਬਣਾਉਂਦੀਆਂ ਨੇ। ਬਟ ਸਾਨੂੰ ਬਹੁਤ ਕਹਿਣਾ ਆਸਾਨ ਲੱਗਦਾ ਕਿ ਕਾਫੀ ਕਾਸਟਲੀ ਸੂਟ ਨੇ, ਇਹ ਹੈ ਉਹ ਹੈ। ਇੱਕ ਸੂਟ ਤੁਸੀਂ ਰੈਡੀ ਕਰਵਾ ਕੇ ਦੇਖੋ, ਤੁਹਾਨੂੰ ਖੁਦ ਪਤਾ ਚੱਲੇਗਾ ਵੀ ਇੱਕ ਸੂਟ ਦੇ ਉੱਪਰ ਮਿਹਨਤ ਕਿੰਨੀ ਆਉਂਦੀ ਹੈ। ਹੁਣ ਤੁਸੀਂ ਆਹ ਦੁਪੱਟਾ ਚੈੱਕ ਕਰੋ, ਇਹ ਦੁਪੱਟਾ ਇਦਾਂ ਤਾਂ ਹੈ ਨਹੀਂ ਕਿ ਇਹ ਇੱਕ ਮਿੰਟ ਦੇ ਵਿੱਚ ਇਹ ਦੁਪੱਟਾ ਰੈਡੀ ਹੋ ਗਿਆ ਹੋਣਾ। ਤੁਸੀਂ ਦੁਪੱਟੇ ਦੇ ਉੱਪਰ ਕੰਮ ਚੈੱਕ ਕਰੋ, ਬਹੁਤ ਸੋਹਣੀ ਫਿਨਿਸ਼ਿੰਗ ਪੱਟੀ ਉੱਪਰ ਆਪਾਂ ਨੇ ਜਿਵੇਂ ਸੂਟ ਦੇ ਉੱਪਰ ਦਿੱਤੀ ਹੋਈ ਹੈ ਨਾ, ਉਸੇ ਤਰ੍ਹਾਂ ਦੁਪੱਟੇ ਦੇ ਉੱਪਰ, ਔਰ ਨਾਲ ਹੀ ਆਪਾਂ ਦੋਨੋਂ ਸਾਈਡ ਚੰਪਾ ਜਿਹੜਾ ਕੱਢਿਆ ਹੋਇਆ ਤੁਸੀਂ ਦੇਖ ਸਕਦੇ ਹੋ। ਇਹੀ ਚੀਜ਼ਾਂ ਹੁੰਦੀਆਂ ਨੇ ਜੀ ਬੁਟੀਕ ਸਟਾਈਲ ਸੂਟ ਬਣਾਉਣ ਦੇ ਵਿੱਚ ਮਿਹਨਤ ਲੱਗਦੀ ਹੈ ਜੀ। ਇਦਾਂ ਨਹੀਂ ਹੈਗਾ ਵੀ ਬੁਟੀਕ ਸਟਾਈਲ ਇਹ ਚੀਜ਼ਾਂ ਤੁਹਾਨੂੰ ਸ਼ਾਪ ਤੋਂ ਮਿਲ ਜਾਣਗੀਆਂ, ਕਦੀ ਵੀ ਨਹੀਂ ਮਿਲ ਜਾਣਗੀਆਂ, ਬਟ ਉਹਦਾ ਮਟੀਰੀਅਲ ਚੇਂਜ ਹੋਏਗਾ। ਚਲੋ ਜੀ, ਬਹੁਤ ਪਿਆਰਾ ਦੁਪੱਟਾ ਬਣਿਆ ਹੋਇਆ। ਦੁਪੱਟੇ ਦੇ ਵਿੱਚ ਗੋਟਾ ਪੱਤੀ ਦੀਆਂ ਲਾਈਨਾਂ ਨੇ, ਦੁਪੱਟੇ ਦੇ ਉੱਪਰ ਆਪਾਂ ਫਿਨਿਸ਼ਿੰਗ ਸੋਹਣੀ ਦਿੱਤੀ ਹੋਈ ਤੁਸੀਂ ਦੇਖ ਸਕਦੇ ਹੋ। ਬਹੁਤ ਪਿਆਰਾ, ਬਹੁਤ ਹੈਵੀ ਸੂਟ ਹੈ। ਤੁਸੀਂ ਇਸ ਨੂੰ ਐਜ਼ it ਬਣਾਉਣਾ ਚਾਹੁੰਦੇ, ਐਜ਼ it ਵੀ ਬਣਾ ਸਕਦੇ ਹੋ। ਕਲਰ ਚੇਂਜ ਕਰਨਾ ਚਾਹੁੰਦੇ ਤੁਸੀਂ ਚੇਂਜ ਕਰ ਸਕਦੇ ਹੋ, ਐਨੀ ਕਲਰ ਦੇ ਉੱਪਰ ਤੁਸੀਂ ਬਣਾ ਸਕਦੇ ਹੋ, ਠੀਕ ਹੈ ਜੀ। ਆਫ ਵਾਈਟ ਤੇ ਬਣਾਓ, ਬੇਬੀ ਬਲੂ ਤੇ ਬਣਾਓ, ਲਾਈਟ ਪੀਚ ਤੇ ਬਣਾਓ, ਡਾਰਕ ਪੀਚ ਤੇ ਬਣਾਓ, ਪਰਪਲ ਤੇ ਬਣਾਓ, ਐਨੀ ਕਲਰ ਦੇ ਉੱਪਰ ਤੁਸੀਂ ਬਣਾ ਸਕਦੇ ਹੋ। ਸਲਵਾਰ ਦੇ ਉੱਪਰ ਬਹੁਤ ਸੋਹਣਾ ਕੰਮ ਹੈ, ਚੈੱਕ ਕਰੋ। ਔਰ ਸੂਟ ਦੀ ਸਟਿਚਿੰਗ ਤੁਸੀਂ ਚੈੱਕ ਕਰ ਸਕਦੇ ਹੋ, ਫਿਨਿਸ਼ਿੰਗ ਪੱਟੀ ਦੇ ਕੇ ਆਪਾਂ ਸੂਟ ਨੂੰ ਜਿਹੜਾ ਸਟਿਚ ਕੀਤਾ ਹੋਇਆ ਜੀ। ਬਹੁਤ ਪਿਆਰਾ ਸੂਟ ਬਣਿਆ ਹੋਇਆ, ਕਿਉਂਕਿ ਦੇਖੋ ਸੂਟ ਦੇ ਉੱਪਰ ਤਾਂ ਕੰਮ ਹੋਇਆ ਹੋਇਆ, ਠੀਕ ਹੈ, ਦੁਪੱਟੇ ਦੇ ਉੱਪਰ ਆਪਾਂ ਕੋਈ ਕੰਮ ਨਹੀਂ ਕੀਤਾ। ਉਹਦਾ ਜਿਹੜਾ ਕੰਮ ਹੁੰਦਾ ਦੁਪੱਟੇ ਨੂੰ ਡਿਜ਼ਾਈਨ ਕਰਨਾ, ਉਹ ਸਾਡੀ ਟੈਨਸ਼ਨ ਹੋ ਜਾਂਦੀ ਹੈ ਵੀ ਅਸੀਂ ਦੁਪੱਟੇ ਨੂੰ ਕਿਸ ਤਰ੍ਹਾਂ ਡਿਜ਼ਾਈਨ ਜਿਹੜਾ ਕਰ ਸਕਦੇ ਹਾਂ।
ਲਓ ਜੀ, ਅਗਲਾ ਸੂਟ ਬਹੁਤ ਸੋਹਣਾ, ਇਹ ਆਪਾਂ ਬਲੈਕ ਤੇ ਕੀਤਾ ਹੋਇਆ, ਜੈਡ ਬਲੈਕ ਦੇ ਉੱਪਰ, ਤੇ ਇਹ ਕੁੜਤਾ ਪੱਟੀ ਸਟਾਈਲ ਜਿਹੜਾ ਸੂਟ ਰਹੇਗਾ, ਠੀਕ ਹੈ। ਅੱਜ ਦਾ ਆਪਾਂ ਕਹਿ ਦਈਏ ਵੀ ਸ਼ੇਰਵਾਨੀ ਸਟਾਈਲ ਦੇ ਵਿੱਚ ਬਣਿਆ ਹੋਇਆ। ਬਾਹਾਂ ਦੇ ਉੱਪਰ ਤੁਸੀਂ ਕੰਮ ਚੈੱਕ ਕਰ ਸਕਦੇ ਹੋ, ਬਿਲਕੁਲ ਨੇੜੇ ਤੋਂ ਕੰਮ ਚੈੱਕ ਕਰਿਆ ਕਰੋ ਔਰ ਕੰਮ ਦੀ ਸਫਾਈ ਚੈੱਕ ਕਰਿਆ ਕਰੋ। ਬਹੁਤ ਪਿਆਰਾ ਕੰਮ ਹੈ, ਕਲਰ ਕੰਟਰਾਸਟ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ। ਪਾਰਟੀ ਫੰਕਸ਼ਨ ਦੇ ਉੱਪਰ ਇਹ ਵਾਲਾ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਲੱਗੇਗਾ ਔਰ ਤੁਹਾਡੀ ਲੁੱਕ ਜਿਹੜੀ ਇਹਦੇ ਵਿੱਚ ਡਿਫਰੈਂਟ ਲੱਗੇਗੀ। ਇਸ ਤਰ੍ਹਾਂ ਪੂਰਾ ਹੈਵੀ ਸੂਟ ਬਣਿਆ ਹੋਇਆ ਇਹ। ਇਸ ਤਰ੍ਹਾਂ ਸੈਂਟਰ ਦੇ ਵਿੱਚ ਕੱਟ ਰਹੇਗਾ ਔਰ ਆਪਾਂ ਇਹਨੂੰ ਬਹੁਤ ਸੋਹਣਾ ਕਲਰ, ਡਾਰਕ ਕਲਰ ਦੀ ਇਹਨੂੰ ਪੇਸਟਿੰਗ ਦਿੱਤੀ ਹੋਈ ਹੈ ਬਲੈਕ ਦੇ ਨਾਲ, ਬਹੁਤ ਵਧੀਆ ਸੋਹਣਾ ਕੰਟਰਾਸਟ ਲੱਗ ਰਿਹਾ ਜੀ ਤੇ ਬਹੁਤ ਪਿਆਰਾ ਵਰਕ ਹੋਇਆ ਹੋਇਆ। ਔਰ ਇਸ ਦੇ ਨਾਲ ਆਪਾਂ ਰੱਖਿਆ ਹੋਇਆ ਜੀ ਟਰਾਊਜ਼ਰ। ਤੁਸੀਂ ਇਸ ਨੂੰ ਸਲਵਾਰ ਨਾਲ ਬਣਾ ਸਕਦੇ ਹੋ, ਬਟ ਜਿਹੜਾ ਇਹ ਸਟਾਈਲ ਬਣਿਆ ਹੋਇਆ ਟਰਾਊਜ਼ਰ ਨਾਲ ਹੀ ਬਹੁਤ ਸੋਹਣਾ ਲੱਗੇਗਾ। ਤੇ ਨਾਲ ਇਹਦੇ ਰਹੇਗਾ ਜੀ ਦੁਪੱਟਾ, ਸੌਫਟ ਔਰਗੈਂਜ਼ਾ ਦਾ ਦੁਪੱਟਾ ਰਹੇਗਾ ਇਹ ਵਾਲਾ। ਬਹੁਤ ਪਿਆਰਾ ਦੁਪੱਟਾ ਬਣਿਆ ਹੋਇਆ। ਦੁਪੱਟੇ ਤੁਸੀਂ ਦੇਖ ਸਕਦੇ ਹੋ, ਆਪਾਂ ਜਿਹੜੇ ਕਲਰ ਦੀ ਸੂਟ ਨੂੰ ਫਿਨਿਸ਼ਿੰਗ ਪੱਟੀ ਦਿੱਤੀ ਹੋਈ, ਉਸੇ ਕਲਰ ਦੀ ਆਪਾਂ ਨੇ ਦੁਪੱਟੇ ਨੂੰ ਦਿੱਤੀ ਹੋਈ ਹੈ। ਨਾਲ ਹੀ ਆਪਾਂ ਬਹੁਤ ਸੋਹਣੀ ਬਰੀਕ ਜਿਹੀ ਲੈਸ ਜਿਹੜੀ ਐਡ ਔਨ ਕੀਤੀ ਹੋਈ ਹੈ। ਦੁਪੱਟਾ ਆਪਣਾ ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈ। ਤੇ ਜਿਵੇਂ ਦਾ ਇਹ ਸੂਟ ਦੀ ਲੁੱਕ ਬਣੀ ਹੋਈ, ਉਸੇ ਤਰ੍ਹਾਂ ਦਾ ਹੀ ਆਪਾਂ ਨਾਲ ਦੁਪੱਟਾ ਰੱਖਿਆ। ਦੁਪੱਟੇ ਦਾ ਥੋੜਾ ਕਲਰ ਕੰਟਰਾਸਟ ਤੁਹਾਨੂੰ ਚੇਂਜ ਲੱਗਿਆ, ਕਿਉਂਕਿ ਇਹ ਥੋੜਾ ਸ਼ਿਮਰ ਔਰਗੈਂਜ਼ਾ ਦੇ ਵਿੱਚ ਹੋ ਗਿਆ ਦੁਪੱਟਾ ਔਰ ਸਾਈਡ ਆਪਣਾ ਸੂਟ ਦਾ ਫੈਬਰਿਕ ਹੈ ਉਹ ਆਪਣਾ ਕਰੇਪ ਦਾ ਹੋ ਗਿਆ। ਇਸ ਕਰਕੇ ਇਹ ਵਾਲਾ ਜਿਹੜਾ ਕਲਰ ਕੰਟਰਾਸਟ ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈ। ਤੁਸੀਂ ਇਸ ਨੂੰ ਕਿਸੇ ਵੀ ਕਲਰ ਦੇ ਉੱਪਰ ਬਣਾ ਸਕਦੇ ਹੋ। ਅਗਰ ਤੁਹਾਨੂੰ ਬਲੈਕ ਨਹੀਂ ਪਸੰਦ, ਤੁਸੀਂ ਐਨੀ ਕਲਰ ਦੇ ਉੱਪਰ ਇਸ ਨੂੰ ਰੈਡੀ। ਤੇ ਇਹਦਾ ਨੈਕ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਜਿਹੜਾ ਇਹਦਾ ਨੈਕ ਬਣਿਆ ਹੋਇਆ। ਸ਼ੇਰਵਾਨੀ ਸਟਾਈਲ ਦੇ ਵਿੱਚ ਆਪਾਂ ਇਹ ਵਾਲੀ ਸ਼ਰਟ ਰੈਡੀ ਕੀਤੀ ਹੈ। ਤੇ ਵਰਕ ਤੁਸੀਂ ਚੈੱਕ ਕਰੋ, ਇੱਕ ਇੱਕ ਚੀਜ਼ ਚੈੱਕ ਕਰਿਆ ਕਰੋ ਬਿਲਕੁਲ ਨੇੜੇ ਤੋਂ, ਤੁਹਾਨੂੰ ਪ੍ਰੋਪਰ ਵਰਕ ਬਾਰੇ ਪਤਾ ਚੱਲੇ। ਔਰ ਇਸ ਤਰ੍ਹਾਂ ਆਪਣੀ ਸ਼ਰਟ ਦੇ ਵਿੱਚ ਕੱਟ ਰਹੇਗਾ। ਟਰਾਊਜ਼ਰ ਦੇ ਨਾਲ ਇਹ ਕੱਟ ਵਾਲੀ ਸ਼ਰਟ ਬਹੁਤ ਪਿਆਰੀ ਲੱਗਦੀ ਹੈ। ਬਾਕੀ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਤੁਸੀਂ ਇਸ ਨੂੰ ਹਰੇਕ ਫੈਬਰਿਕ ਦੇ ਉੱਪਰ ਬਣਾ ਸਕਦੇ ਹੋ, ਹਰੇਕ ਕਲਰ ਦੇ ਉੱਪਰ ਬਣਾ ਸਕਦੇ ਹੋ। ਜ਼ਰੂਰੀ ਨਹੀਂ ਤੁਸੀਂ ਇਸ ਨੂੰ ਕਰੇਪ ਦੇ ਉੱਪਰ ਹੀ ਬਣਾਉਣਾ ਜਾਂ ਸਿਲਕ ਦੇ ਉੱਪਰ ਹੀ ਬਣਾਉਣਾ ਹੈ, ਠੀਕ ਹੈ। ਤੁਸੀਂ ਇਸ ਨੂੰ ਜਿੱਦਾਂ ਪਿਓਰ ਸਿਲਕ ਤੇ ਬਣਾ ਸਕਦੇ ਹੋ, ਪਿਓਰ ਕਰੇਪ ਤੇ ਬਣਾ ਸਕਦੇ ਹੋ, ਠੀਕ ਹੈ। ਸੈਮੀ ਸਿਲਕ ਦੇ ਉੱਪਰ ਬਣਾਓ, ਸੈਮੀ ਕਰੇਪ ਦੇ ਉੱਪਰ ਬਣਾਓ, ਬਹੁਤ ਪਿਆਰਾ ਲੱਗੇਗਾ। ਇਹਦੇ ਵਿੱਚ ਇੱਕ ਮੈਂ ਗੱਲ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਸਾਰੀਆਂ ਭੈਣਾਂ ਨੂੰ, ਕਾਫੀ ਭੈਣਾਂ ਦੇ ਮੈਸੇਜ ਆਉਂਦੇ ਨੇ ਕਿ ਅਮਨ, ਅੱਜ ਕੱਲ ਨਵਾਂ ਫੈਬਰਿਕ ਕਿਹੜਾ ਚੱਲ ਰਿਹਾ। ਦੇਖੋ, ਨਵੇਂ ਫੈਬਰਿਕ ਕਾਫੀ ਜ਼ਿਆਦਾ ਆ ਚੁੱਕੇ ਨੇ ਮਾਰਕੀਟ ਦੇ ਵਿੱਚ, ਬਟ ਜਿਹੜਾ ਕਹਿੰਦੇ ਨੇ ਵੀ 12 ਮਹੀਨੇ 30 ਦਿਨ ਚੱਲਣ ਵਾਲਾ ਜਿਹੜਾ ਫੈਬਰਿਕ ਹੁੰਦਾ, ਉਹ ਸਿਲਕ ਔਰ ਕਰੇਪ ਹੀ ਹੈ ਜੀ। ਇਹਨਾਂ ਦੋਨਾਂ ਫੈਬਰਿਕ ਦੇ ਉੱਪਰ, ਚਾਹੇ ਉਹ ਪਿਓਰ ਹੋਣ ਚਾਹੇ ਉਹ ਸੈਮੀ ਹੋਣ, ਹਰੇਕ ਮੌਸਮ ਦੇ ਵਿੱਚ ਤੁਸੀਂ ਇਹ ਫੈਬਰਿਕ ਜਿਹੜਾ ਵੇਅਰ ਕਰ ਸਕਦੇ ਹੋ। ਜਿਹੜੀ ਮੇਨ ਚੀਜ਼ ਹੈ ਵੀ ਤੁਹਾਡੀ ਫਿਟਿੰਗ ਬੜੀ ਅੱਛੀ ਆਏਗੀ ਇਹਦੇ ਵਿੱਚ, ਠੀਕ ਹੈ ਜੀ। ਤੁਸੀਂ ਇਹਨਾਂ ਦੋਨਾਂ ਫੈਬਰਿਕ ਉੱਪਰ ਵੀ ਬਣਾ ਸਕਦੇ ਹੋ। ਹਾਂਜੀ, ਅਗਰ ਤੁਸੀਂ ਕੁਝ ਨਵਾਂ ਟੇਸਟ ਕਰਨਾ ਚਾਹੁੰਦੇ ਹੋ, ਠੀਕ ਹੈ ਜੀ, ਵੀ ਚਾਹੁੰਦੇ ਤੁਹਾਨੂੰ ਵੀ ਕੁਝ ਨਵਾਂ ਸਾਨੂੰ ਮਿਲੇ, ਹਨਾ, ਨਵਾਂ ਫੈਬਰਿਕ ਮਿਲੇ, ਜਿੱਦਾਂ ਮੈਂ ਸਾਟਨ ਸਿਲਕ ਤੁਹਾਨੂੰ ਇੱਕ ਫੈਬਰਿਕ ਦਿਖਾਇਆ, ਉਹ ਵੀ ਫੈਬਰਿਕ ਬਹੁਤ ਜ਼ਿਆਦਾ ਸੌਫਟ ਹੈ, ਉਸ ਤੋਂ ਵੱਧ ਸੌਫਟਨੈਸ ਤੁਹਾਨੂੰ ਕਿਤੇ ਨਹੀਂ ਮਿਲੇਗੀ, ਠੀਕ ਹੈ ਜੀ। ਇੱਕ ਵਾਰੀ ਸਾਡੇ ਟਰਸਟ ਤੇ ਵੀ ਤੁਸੀਂ ਕੋਈ ਨਵਾਂ ਫੈਬਰਿਕ ਟਰਾਈ ਕਰਨਾ ਚਾਹੁੰਦੇ, ਤੁਹਾਨੂੰ ਅਸੀਂ ਸੁਜੈਸਟ ਕਰ ਦਾਂਗੇ ਵੀ ਤੁਸੀਂ ਕਿਹੜਾ ਫੈਬਰਿਕ ਲਓ, ਹਨਾ, ਕਿਸ ਫੈਬਰਿਕ ਦੇ ਉੱਪਰ ਸੂਟ ਬਣਾਓ। ਉਹ ਤੁਸੀਂ ਸਾਨੂੰ ਪੁੱਛ ਲਿਆ ਕਰੋ, ਆਪਾਂ ਤੁਹਾਨੂੰ ਦੱਸ ਦਾਂਗੇ, ਠੀਕ ਹੈ ਜੀ। ਤੇ ਲਓ ਜੀ, ਜਿੱਦਾਂ ਇਹ ਤੁਹਾਨੂੰ ਸੂਟ ਦਿਖਾਇਆ, ਇਹਦੇ ਨਾਲ ਦੁਪੱਟਾ ਆਪਾਂ ਬਹੁਤ ਸੋਹਣਾ ਬਣਾਇਆ ਹੈ, ਠੀਕ ਹੈ ਜੀ। ਤੇ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਡਿਜ਼ਾਈਨ ਪਸੰਦ ਹੈ, ਠੀਕ ਹੈ, ਕੋਈ ਵੀ ਕਲਰ ਪਸੰਦ ਹੈ, ਤੇ ਤੁਸੀਂ ਸਾਨੂੰ ਦੱਸ ਕੇ ਆਪਣੇ ਲਈ ਸੂਟ ਜਿਹੜੇ ਰੈਡੀ ਕਰਵਾ ਸਕਦੇ ਹੋ।
ਤੇ ਅੱਜ ਵਾਲੀ ਕਲੈਕਸ਼ਨ ਤੁਹਾਨੂੰ ਬਹੁਤ ਹੀ ਸੋਹਣੀ ਦਿਖਾਈ ਹੈ। ਹੋਪ ਕਿ ਤੁਹਾਨੂੰ ਵੀ ਪਸੰਦ ਆਈ ਹੋਏਗੀ, ਕਿਉਂਕਿ ਜਿੰਨੀ ਵੀ ਕਲੈਕਸ਼ਨ ਅਸੀਂ ਰੈਡੀ ਕਰਦੇ ਹਾਂ, ਬੜੇ ਹੀ ਪਿਆਰ ਦੇ ਨਾਲ ਰੈਡੀ ਕਰਦੇ ਹਾਂ। ਕਾਫੀ ਸਾਰੇ ਮੈਸੇਜ ਆਉਂਦੇ ਨੇ ਜਦੋਂ ਭੈਣਾਂ ਕੋਲ ਸੂਟ ਚਲੇ ਜਾਂਦੇ ਨੇ, ਤਾਂ ਉਹ ਕਹਿੰਦੇ ਨੇ ਕਿ ਵਾਕਈ ਵੀ ਅਮਨ, ਤੁਹਾਡੇ ਕੰਮ ਦੇ ਵਿੱਚ ਬਹੁਤ ਜ਼ਿਆਦਾ ਸਫਾਈ ਹੈ, ਤੇ ਬੜੀ ਖੁਸ਼ੀ ਹੁੰਦੀ ਹੈ। ਦੇਖੋ ਜੀ, ਸਾਨੂੰ ਵੀ ਹੈ ਨਾ, ਤੁਸੀਂ ਵੀ ਪੈਸਾ ਲਗਾ ਕੇ ਕੋਈ ਚੀਜ਼ ਰੈਡੀ ਕਰਵਾਉਂਦੇ ਹੋ ਦਿਲ ਦੇ ਨਾਲ, ਪਿਆਰ ਦੇ ਨਾਲ, ਹੈ ਨਾ, ਤੇ ਸਾਡਾ ਫਰਜ਼ ਬਣਦਾ ਕਿ ਤੁਹਾਨੂੰ ਅੱਛੀ ਚੀਜ਼ ਆਪਾਂ ਜਿਹੜੀ ਬਣਾ ਕੇ ਦਈਏ, ਠੀਕ ਹੈ ਜੀ। ਕਿਉਂਕਿ ਅੱਜ ਕੱਲ ਬਾਜ਼ਾਰ ਦੇ ਵਿੱਚੋਂ ਸਾਰਾ ਕੁਝ ਮਿਲ ਜਾਂਦਾ, ਬਟ ਜਿਹੜੇ ਬੁਟੀਕ ਸਟਾਈਲ ਸੂਟ ਨੇ ਉਹ ਨਹੀਂ ਮਿਲਦੇ ਹੈਗੇ, ਠੀਕ ਹੈ ਜੀ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਸਾਡੀ ਅੱਜ ਵਾਲੀ ਕਲੈਕਸ਼ਨ ਹੈ ਉਹ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਹਾਂ, ਤੇ ਜਿਹੜੀਆਂ ਨਵੀਆਂ ਭੈਣਾਂ ਜੁੜਦੀਆਂ ਨੇ, ਭੈਣੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ, ਨਾਲ ਹੀ ਬੈਲ ਆਈਕਨ ਪ੍ਰੈਸ ਕਰਿਆ ਕਰੋ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।